ਜਿੰਨੀਆਂ ਗੱਲਾਂ ਕਰ ਗਿਆ ਵਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਅਮਨ ਨੂੰ ਵੇਖਾਂ ਭਲਾ ਕਿੱਥੇ ਆ, ਇਹਦੇ ਨਾਲ ਗੱਲ ਕਰਦੀ ਆ। ਮੈਨੂੰ ਤਾਂ ਲੱਭਣ ਨਹੀਂ ਡਈ। ਮੈਂ ਤਾਂ ਸਾਰੇ ਅੰਦਰ ਬਾਹਰ ਹੀ ਫੇਰ ਹਟੀ ਆ। ਏਦਾਂ ਕਰਦੀ ਆ, ਉੱਪਰ ਦਰਵਾਜ਼ਾ ਖੁੱਲਾ ਵਾ, ਲੱਗਦਾ ਉੱਪਰ ਹੀ ਚਲ ਗਈ ਆ। ਵੇਖ ਕੇ ਆਵਾਂ ਇਹਨੂੰ ਕੀ ਕਰਨ ਡਈ ਉੱਪਰ ਇਹ। ਲੈ ਦੱਸ, ਮੇਰੇ ਕੋਲ ਚੜਿਆ ਜਾਂਦਾ ਉੱਪਰ।
ਸਾਰੇ ਲੱਭਦਾ ਜੀ ਆਈ ਅਮਰੂਦ।
ਇਹ ਉੱਤੇ ਕੀ ਕਰਨ ਡਈ ਆ? ਵੇਖ ਕਿੱਦਾਂ ਬੂਹਾ ਖੋਲਿਆ ਵਾ, ਨਿਆਣਾ ਉੱਪਰ ਆਇਆ ਵੀ ਤੇ ਬੂਹਾ ਢੋਲੇ, ਸਾਰੀਆਂ ਮੱਖੀਆਂ ਅੰਦਰ ਵੜਨੀਆਂ ਨਿਆਣ ਕੇ।
ਚਲੋ ਅਟੈਚੀ ਕਿੱਥੇ ਪਿਆ ਵਾ? ਏਦਾਂ ਕਰਦੀ ਆ, ਸਾਰੇ ਕੱਪੜੇ ਲੈ ਜੰਨੀ ਆ ਐਤਕੀ ਨਾਲ, ਕੋਈ ਚੀਜ਼ ਨਹੀਂ ਮੈਂ ਛੱਡ ਕੇ ਜਾਣੀ। ਮੇਰਾ ਵਸ ਚੱਲਿਆ ਨਾ ਤੇ ਮੈਂ ਕੋਰਟ ਮੈਰਿਜ ਕਰਾ ਕੇ ਫੇਰ ਹੀ ਆਉਂਗੀ, ਫਿਰ ਤੇ ਕੁਛ ਨਹੀਂ ਕਰ ਸਕਦੇ। ਪਾਵਾਂ ਇਹਦੇ 'ਚ ਕੱਪੜੇ, ਪਹਿਲਾਂ ਇੱਥੋਂ ਵੇਖਾਂ।
ਨਾ ਗੱਲ ਸੁਣ ਮੇਰੀ, ਇਕੱਲੀ ਬਹਿ ਕੇ ਗੱਲਾਂ ਕਰੀ ਜਾਨੀ ਆ, ਕਦੋਂ ਦੀ ਆਈ ਆ ਤੇ ਤੇਰੇ ਕੋਲ ਕੱਪੜੇ ਨਹੀਂ ਪਏ?
ਲੱਗੀ ਸੀ ਮੰਮੀ ਮੈਂ ਕੱਢਣ ਹੁਣੇ।
ਤੇ ਨਾਲੇ ਐਡਾ ਹਰਾ ਟੈਚੀ ਕਰਨ ਨੂੰ ਕਰਕੇ ਬੈਠੀ ਆਂ।
ਮੰਮੀ, ਇਹ 'ਚ ਸਾਰਾ ਸਮਾਨ ਪਾਉਣਾ ਵਾ ਮੈਂ ਵਿੱਚ, ਬੁੱਕਸ ਵਗੈਰਾ ਵੀ ਮੇਰੀਆਂ ਹੋ ਜਾਣੀਆਂ ਵਾ।
ਮੇਰੀ ਗੱਲ ਸੁਣ, ਤੂੰ ਨਾ ਸਾਰੇ ਘਰ ਦੇ ਰਜਾਮੰਦੀ ਨਾਲ ਨਹੀਂ ਚੱਲੀ, ਚੋਰੀ ਚੱਲੀ ਆ। ਤੇ ਐਡਾ ਹਰਾ ਟੈਚੀ ਧੋਏਂਗੀ ਤੇ ਤੈਨੂੰ ਵੇਖਣਾ ਨਹੀਂ ਕਿਸੇ ਨੇ। ਉਹ ਕੋਈ ਛੋਟਾ ਜਿਹਾ ਬੈਗ ਲੈ ਤੇ ਦੋ ਚਾਰ ਵਿੱਚ ਰੱਖ ਕੱਪੜੇ ਆਪਣੇ ਆ, ਜਿਹੜੇ ਤੇਰੇ ਬਸ ਪੇਪਰਾਂ ਤੱਕ ਕੰਮ ਨਿਬੜ ਜੇ ਉੱਥੇ। ਆ ਤੂੰ ਇੰਨੇ ਕੱਪੜੇ ਕੀ ਕਰਨੇ ਉੱਥੇ?
ਤੇ ਮੰਮੀ, ਪੇਪਰ ਜਲਦੀ ਤੇ ਨਹੀਂ ਹੋ ਜਾਣੀ, ਟਾਈਮ ਲੱਗਦਾ ਵਾ ਥੋੜਾ ਜਿਹਾ।
ਤੇ ਤੂੰ ਉੱਥੇ ਰਹਿਣਾ ਵਾ?
ਗੈਪ ਵੀ ਵਿੱਚ ਦਿੰਦੇ ਆ ਨਾ, ਮਹੀਨਾ ਤੇ ਲੱਗ ਹੀ ਜਾਣਾ ਵਾ ਪੇਪਰਾਂ ਨੂੰ।
ਐਡਾ ਹਰਾ ਟੈਚੀ ਖੜਿਆ ਨੀ ਸਰਨਾ, ਉਹ ਕਿੱਟ ਫੜ ਆਪਣੀ ਇੰਨੀ ਕੁ ਜਿੰਨੀ।
ਤੇ ਉਹਦੇ ਵਿੱਚ ਕੁਛ ਵੀ ਨਹੀਂ ਆਉਣਾ।
ਕੁਛ ਵੀ ਨੀ ਆਉਣਾ ਤੇ ਉੱਥੇ ਤੇਰੇ ਕੱਪੜੇ ਪਏ ਅੱਗੇ, ਤੂੰ ਲੈ ਕੇ ਆਈ ਘਰ? ਕਿੰਨੇ ਕੁ ਲੈ ਕੇ ਆਈ ਆਂ?
ਉੱਥੇ ਮੰਮੀ ਦੋ ਤਿੰਨ ਹੀ ਆ ਸਾਰੇ, ਤੇ ਮੈਂ ਲੈ ਹੀ ਵੇਖੇ ਨਹੀਂ ਤੁਸੀਂ।
ਕਿੰਨੇ ਕੁ ਲੈ ਕੇ ਆਈ ਸੀ? ਲਿਆਈ ਤੇ ਡਿੱਗੀ ਜਿੰਨੀ ਕਿੱਟ ਸੀਗੀ।
ਤੁਸੀਂ ਤੇ ਕਹਿੰਦੇ ਹੋ ਮੈਂ ਲੈ ਕੇ ਵੀ ਦਵਾਂਗੀ, ਤੇ ਤੁਸੀਂ ਉਹ ਵੀ ਨਹੀਂ ਲੈ ਕੇ ਦਿੱਤੇ ਮੈਨੂੰ ਫਿਰ।
ਉਹ ਤੇਰੀ ਆਪਣੀ ਕਰਤੂਤ ਹੋਈ ਆ, ਮੇਰੀ ਨਹੀਂ ਹੋਈ। ਜਦੋਂ ਆਂਦੀ ਫਲਾਣਾ ਵੀ ਚੱਲ ਜੇ, ਢਮਕਾਣਾ ਵੀ ਚੱਲ ਜੇ, ਭੂਆ ਆ ਗਈ ਮਿਲਨੇ ਮਿਲ ਵਰਤ ਕਰਦੇ ਸੀ ਤੂੰ, ਤੇ ਮੈਂ ਤੈਨੂੰ ਕੀ ਕਰਾਂ? ਆ ਟੈਚੀ ਨਹੀਂ ਜਾਣਾ, ਬੈਗ ਤੈਨੂੰ ਮੈਂ ਦੇਣੀ ਨਹੀਂ ਹੈਗਾ ਤੇਰੇ ਕੋਲ, ਤੇ ਉਹ ਲੈ ਜਿਹੜਾ ਕਿਤੇ ਸਾਹਮਣੇ ਕੋਈ ਆ ਵੀ ਜਾਏ, ਮੱਥੇ ਵੱਜੇ ਤੇ ਲੁਕਾ ਸਕੀਏ।
ਲਿਆ ਦਿਓ, ਤੁਸੀਂ ਲਿਆ ਦਿਓ ਫਿਰ, ਮੇਰੇ ਕੋਲ ਤੇ ਹੈ ਨਹੀਂ ਕੋਈ ਇਹੋ ਜਿਹਾ।
ਆਹੋ। ਤੇ ਕੱਪੜੇ ਖੜ ਦੋ ਚਾਰ ਹੀ ਤੇ ਸਾਰ ਲਈ ਉਹਨਾਂ ਨਾਲ ਹੀ।
ਦੋ ਚਾਰ ਨਾਲ ਨਹੀਂ ਮੰਮੀ, ਮੈਂ ਉੱਥੇ ਪਾਣਾ। ਇਹ ਥੋੜੀ ਇੱਕ ਸੂਟ ਇੱਕ ਵਾਰੀ ਪਾ ਲਿਆ, ਫਿਰ ਬਾਰ-ਬਾਰ ਉਹੀ ਪਾਈ ਜਾਵਾਂ।
ਤੇ ਤੂੰ ਸੂਟ ਪਾਉਂਦੀ ਉੱਥੇ ਹੈਂ?
ਤੇ ਸੂਟ ਹੀ ਸਾਰੀਆਂ ਕੁੜੀਆਂ ਪਾਉਂਦੀਆਂ, ਜੀਨ ਪਾਉਂਦੀਆਂ ਸੂਟ।
ਆਹ ਟੌਪ ਆ ਤੇ ਇੰਨੇ ਨੇ ਟੌਪ ਹੁੰਦੇ ਤੇਰੇ, ਉਹ ਉਹਨਾਂ ਨੂੰ ਮਰੋੜ ਮਰਾੜ ਕੇ ਬੈਗ 'ਚ ਵਾੜ ਲਾ, ਆ ਹੀ ਜਾਣੇ ਸੱਤ ਅੱਠ, ਤੇ ਬਾਕੀ ਤੈਨੂੰ ਮੈਂ ਥੋੜੇ ਪੈਸੇ ਵੱਧ ਦੇ ਦੂੰਗੀ, ਉਹ ਨਾ ਉੱਥੋਂ ਲੈ ਲਈ ਦੋ ਚਾਰ, ਹੋਰ ਕੀ ਆਨੀ ਆ।
ਚਲੋ ਠੀਕ ਹੈ, ਦੇ ਦਿਓ ਪੈਸੇ, ਦੇ ਦਿਓ ਨਾ ਫਿਰ ਵੱਧ ਮੈਨੂੰ।
ਆਹ ਦੇ ਦੂੰਗੀ ਤੈਨੂੰ ਪੈਸੇ ਮੈਂ, ਤੂੰ ਤੇ ਖਾ ਹੀ ਲਿਆ ਕਿਤੇ ਇੱਕ ਘਰ ਦਾ ਵੱਖਰੀਆਂ ਗੱਲਾਂ ਸੁਣੀਆਂ।
ਤੁਸੀਂ ਪਹਿਲਾਂ ਰੌਲਾ ਪਾਈ ਜਾਣ ਡੇ, ਬਾਅਦ ਚ ਸੁਣ ਲਿਆ ਨਾ ਉਹਨਾਂ ਨੇ ਸਗੋਂ ਹੀ।
ਆਹ ਟੈਚੀ ਆ ਨਾ, ਇਹਨੂੰ ਵਾੜ ਦੇ ਕਿਤੇ, ਲੁਕਾ ਦੇ ਇਹਨੂੰ, ਨਹੀਂ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਤਾਂ ਤੇਰੀ ਵੇਖੀ ਹੋਈ ਨੀ ਕੋਰਸ ਪੂਰੇ ਸਾਰੇ, ਤੇਰੇ ਚੰਡੀਗੜ੍ਹ ਦੀ ਯਾਤਰਾ ਪੂਰੀ ਹੋਈ ਨੀ, ਘਰੇ ਬੈਠੀ ਦੀ ਵੇਖੀ ਸਹੀ। ਹਾਂ।
ਉੱਤੋਂ ਕਹਿੰਦੇ ਚੱਲ ਜਾ, ਉੱਤੋਂ ਬੋਲੀ ਜਾਣ ਡੇ ਮੇਰੇ ਨਾਲ। ਦੋ ਫਿਰ ਜਿਹੜਾ ਸਮਾਨ ਦੇਣਾ ਵਾ। ਪਰ ਮੈਂ ਪਾਉਂਗੀ ਕਿੱਦਾਂ ਕੱਪੜੇ? ਤੇ ਮੈਂ ਸਾਰੇ ਖੜਨੇ ਆ, ਹੁਣ ਕੀ ਕਰਾਂ? ਚੱਲ ਕਹਿਣ ਤੇ ਡੇ ਨਾ ਪੈਸੇ ਦੇਣੇ ਆ, ਉਹਦੇ ਲੈ ਲੂੰਗੀ, ਲੋੜ ਵੀ ਆਉਣਗੇ ਪੈਸੇ ਪੂਸੇ।
ਉਹ ਜੀਵਨ, ਕੀ ਕਰਨ ਲੱਗ ਪਈ ਆ ਇੰਨਾ ਟਾਈਮ? ਚੱਲ ਗਾ ਯਾਰ।
ਬਾਬਾ, ਹੋ ਗਈ ਆ ਤਿਆਰ।
ਫਿਰ ਮੈਂ ਕੱਪੜੇ ਬਦਲਣ ਲੱਗ ਪਈ ਸੀ, ਮੈਂ ਕਿਹਾ ਚੱਲ ਸੂਟ ਬਦਲ ਕੇ ਜਾਨੀ ਆ।
ਚੱਲ ਗਾ ਟਾਈਮ ਨਾਲ ਜਾਵਾਂਗੇ ਤੇ ਮੁੜ ਕੇ ਟਾਈਮ ਨਾਲ ਬੱਸ ਮਿਲ ਜੂਗੀ।
ਚੱਲ ਕੋਈ ਨਹੀਂ, ਬੱਸ ਤੇ ਮਿਲ ਹੀ ਜਾਣੀ ਆ। ਵੀਰ ਹੁਣਾਂ ਨੂੰ ਮਿਲਦੀ ਆ, ਕਿੱਥੇ ਗਏ ਆ? ਪਤਾ ਨਹੀਂ ਕਿੱਧਰ ਨੂੰ ਚੱਲ ਗਏ ਸਾਰੇ, ਅੰਦਰ ਤੇ ਕੋਈ ਵੀ ਨਹੀਂ ਦਿਖਣ ਡਿਆ।
ਇੱਥੇ ਹੋਣੇ ਆ ਕਿਤੇ।
ਸਗੋਂ ਟਾਈਮ ਨਾਲ
ਲੈ
ਤੁਸੀਂ ਕਿੱਧਰ ਤਿਆਰ ਹੋ ਗਏ ਜੇ?
ਲੈ ਪੁੱਤ ਚੱਲੀਏ ਹੁਣ, 2 ਦਿਨ ਹੋ ਗਏ ਸਾਨੂੰ ਆਇਆਂ ਨੂੰ।
ਨਹੀਂ, ਅੱਜ ਨਹੀਂ ਜਾਣਾ ਹੈਗਾ।
ਕਿਉਂ ਨਹੀਂ ਜਾਣਾ ਪੁੱਤ, ਅੱਜ ਸਾਨੂੰ ਜਾ ਲੈਂਦੇ।
ਅੱਜ ਤੇ ਰਹਿਣਾ ਪੈਣਾ ਵਾ।
ਨਹੀਂ ਨਹੀਂ, ਅੱਜ ਨਹੀਂ ਰਹਿਣਾ।
ਮੈਂ ਹੁਣੇ ਡੈਡੀ ਨੂੰ ਆਵਾਜ਼ ਮਾਰਦੀ ਆ ਨਾ।
ਤੇਰਾ ਫੁੱਫੜ ਕਾਲਾ ਹੋਇਆ ਵਾ।
ਉਹ ਮੇਰੀ ਗੱਲ ਸੁਣ ਪੁੱਤ।
ਕੋਈ ਨਹੀਂ।
ਉਹ ਕੋਈ ਗੱਲ ਨਹੀਂ, ਫੇਰ ਕਿਤੇ ਆ ਜਾਂਗੇ। ਅਸੀਂ ਕਿਹੜੇ ਕਿਤੇ ਅਸੀਂ ਕਿਹੜੇ ਵਲੈਤ ਅਸੀਂ ਕਿ ਮੈਂ ਤਾਂ ਅੱਗੇ ਕਹਿਣਾ ਕਿ ਅਸੀਂ ਕਿਹੜੇ ਵਲੈਤ ਰਹਿੰਦੇ ਆ, ਫੇਰ ਆ ਜਾਂਗੇ ਕਿਸੇ ਵੇਲੇ।
ਮਾਹਾ ਤੇ ਫੁੱਫੜ ਜੀ ਤੁਸੀਂ ਆਏ ਜੇ, ਤੁਸੀਂ ਕਿਹੜਾ ਰੋਜ਼ ਤੁਰੇ ਜੇ। ਤੁਸੀਂ ਨਹੀਂ ਆਉਣਾ, ਮੈਨੂੰ ਪਤਾ ਵਾ।
ਨਹੀਂ ਨਹੀਂ, ਆ ਜਾਂਗੇ ਪੁੱਤ, ਕੋਈ ਗੱਲ ਨਹੀਂ, ਫੇਰ ਕੀ ਆ।
ਤੁਸੀਂ ਤੇ ਅੱਗੇ ਮਾਹਾ ਆਏ ਜੇ।
ਨਹੀਂ ਨਹੀਂ, ਜਾ ਕੇ ਮੈਂ ਆਪਣਾ ਕੰਮ ਧੰਦਾ ਵੇਖੀਏ।
ਤੁਸੀਂ ਬੈਠੋ, ਮੈਂ ਹੁਣੇ ਡੈਡੀ ਨੂੰ ਆਵਾਜ਼ ਮਾਰਦੀ ਆ।
ਆਏ ਹਾਏ, ਡੈਡੀ ਨੇ ਜਾਣ ਨਹੀਂ ਦੇਣਾ, ਨਹੀਂ ਰਹਿਣ ਦੇ ਡੈਡੀ ਨੂੰ।
ਉਹਨੇ ਫੇਰ ਕਹਿ ਦੇਣਾ ਜੀ ਕੁਛ ਨਾ ਕੁਛ।
ਅਸੀਂ ਚੁੱਪ ਕਰਕੇ ਚੱਲ ਜਾਣਾ ਸੀਗਾ।
ਆ ਉਹੀ ਤੇ ਗੱਲ ਵਾ।
ਆਹੋ ਚੱਲ ਹੁਣ ਲੈ ਹੀ ਆਉਂਦੇ ਡੈਡੀ ਨੂੰ ਵੀ। ਚੱਲ ਕੋਈ ਨਹੀਂ, ਕਹਿ ਦਾਂਗੇ ਵੀ ਸਾਨੂੰ ਕੰਮ ਆ ਜ਼ਰੂਰੀ, ਅਸੀਂ ਜਾਣਾ ਹੀ ਜਾਣਾ ਵਾ ਅੱਜ।
ਦੱਸਾਂ ਗੱਲ ਕੀ ਆ, ਤੂੰ ਵੀ ਰਹਿਣ ਦਾ ਖਹਿੜਾ ਨਾ ਕਰੀ।
ਉਹ ਮੈਂ ਕਿੱਥੇ, ਤੁਹਾਡੇ ਸਾਹਮਣੇ ਤੁਸੀਂ ਮੈਨੂੰ ਕਿਹਾ ਵੀ ਤਿਆਰ ਹੋ ਤੇ ਮੈਂ ਤਿਆਰ ਹੋ ਗਈ ਆ।
ਆਹੋ।
ਤੁਸੀਂ ਫਿਰ ਮੇਰੇ ਤੇ ਭਾਂਡਾ ਭੰਨੀ ਜਾਣ ਡੇ ਜੇ।
ਚੱਲ ਅਗਲੇ ਬੰਦੇ ਨੇ ਤੇ ਕਹਿਣਾ ਹੀ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਜੇ ਅਗਲੇ ਖਿੱਚ ਕਰਦੇ ਆ ਤੇ ਫੇਰ ਹੀ ਕਹਿੰਦੇ ਆ।
ਓਏ ਉਹ ਤੇ ਤੇਰੀ ਗੱਲ ਨਾਲ ਮੈਂ ਸਹਿਮਤ ਹੈਗਾ ਵਾਂ।
ਆਹੋ।
ਤੇ ਪਰ ਮੈਂ ਤਾਂ ਚੱਲ ਆਪਾਂ ਵੀ ਜਾ ਕੇ ਤੇ ਆਪਣਾ ਕਾਰੋਬਾਰ ਵੇਖੀਏ ਥੋੜਾ ਬਹੁਤਾ ਜਾ ਕੇ।
ਆਹੋ, ਅਮਨ ਰਮਨ ਵੀ ਔਖੀ ਹੋ ਗਈ ਹੋਣੀ ਆ।
ਉਹੋ ਤੇ ਗੱਲ ਵਾ।
ਆਹੋ, ਵੀ ਗੱਲਾਂ ਕਰਦੀ ਹੋਣੀ ਟਕੇ ਟਕੇ ਦੀਆਂ ਵੀ ਆਏ ਨਹੀਂ ਆ।
ਬਿਲਕੁਲ ਬਿਲਕੁਲ।
ਆਹੋ। ਚੱਲ ਕੋਈ ਨੀ।
ਉਹਨੇ ਕਹਿਣਾ ਘੜੀ ਪਲ ਦਾ ਕਹਿ ਕੇ ਤੇ ਮੇਰੇ ਦਾ ਕਿੰਨਾ ਟਾਈਮ ਲਾ ਕੇ ਆਏ ਆ।
ਆਹੋ।
ਤੇ ਨਾਲੇ ਜਿਵੇਂ ਰੋਜ਼ ਕਿਸੇ ਦੇ ਘਰ ਵੱਲ ਕੋਈ ਵੇਂਦਾ ਵਾ।
ਹਾਂ।
ਹੈ ਜਿਤਨਾ ਮਰਜ਼ੀ ਹੈ ਨਾ ਕੋਈ ਦਿਹਾੜੀ ਡੰਗ ਖਿਆਲ ਰੱਖਦਾ, ਮੁੜ ਕੇ ਲੋਕੀ ਆਵਾਂ ਗਾਉਣੀ ਕਰ ਛੱਡ ਦਿੰਦੇ ਕੰਮ।
ਚੱਲ ਕੋਈ ਨਹੀਂ।
ਆਹੋ।
ਚਲੋ ਫਿਰ ਚੱਲੀਏ।
ਚੱਲ ਫਿਰ ਲੈ ਭਾ ਹੀ ਗਿਆ ਈ।
ਭਈਆ ਤੂੰ ਇਹ ਤਿਆਰੀ ਕਰ ਲਈ ਆ?
ਉਹ ਨਹੀਂ, ਚਲੀਏ ਯਾਰ ਹੁਣ ਲੈ।
ਉਹ ਬਹਿ ਬਹਿ, ਤੂੰ ਕਿੱਡਾ ਟਰੈਕਟਰ ਤੇ ਟੰਗਿਆ ਤੇ।
ਉਹ ਨਹੀਂ ਨਹੀਂ, ਉਹ ਦੱਸਾਂ ਗੱਲ ਕੀ ਆ, ਉਹ ਮੈਂ ਨਹੀਂ ਚੱਲ ਵੇਖੀ ਜਾ ਕੇ ਆਪਣਾ ਕਾਰੋਬਾਰ ਥੋੜਾ ਬਹੁਤਾ।
ਹਾਂ। ਮੈਂ ਜਦੋਂ ਆਏ ਨਾ ਉਦੋਂ ਕਿਹਾ ਵੀ 3-4 ਦਿਨ ਨਹੀਂ ਜਾਣ ਦੇਣਾ।
ਹੈਂ? ਉਹ ਜਾਣ ਦੀ ਗੱਲ ਤੇ ਕੋਈ ਨੀ ਗੀ, ਉਹ ਪਰ ਰਮਨ ਵੀ ਫੋਨ ਡਈ ਕਰਨ, ਉਹਨਾਂ ਵੀ ਕਿਤੇ ਜਾਣਾ ਵਾਰੇ ਭੋਗ ਭਾਗ ਤੇ ਪਾ ਤੇ ਕਹਿਣ ਡਈ ਵੀ ਤੁਸੀਂ ਆ ਜਾਓ ਤੇ ਚੱਲ ਮੁੜ ਕੇ ਘਰ ਤੁਸੀਂ ਮੁੜ ਕੇ ਸਾਡਾ ਖਿਆਲ ਰੱਖਿਓ।
ਮੇਰੀ ਗੱਲ ਸੁਣੋ, ਰਮਨ ਨੇ ਜਾਣਾ ਵਾ ਨਾ ਤੇ ਤਾਈ ਨੇ ਗੁੱਸਾ ਕਰਨਾ ਵੀ ਅੱਗੇ ਮੈਨੂੰ ਕਹਿੰਦਾ ਸੀ, ਐਤਕਾਂ ਰਮਨ ਨੂੰ ਕਹਿ ਗਿਆ, ਤੇ ਤਾਈ ਨੂੰ ਫੋਨ ਕਰ ਦੋ। ਜਾਣਾ ਗਿਆ ਤੁਸੀਂ ਰਹੋ ਇੱਥੇ ਹੀ।
ਕਿਹਨੂੰ ਫੋਨ ਕਰਨਾ ਰੋਜ਼, ਬੰਦਾ ਚੰਗਾ ਲੱਗਦਾ ਵਾ।
ਵੀਰ, ਇਹਨਾਂ ਨੇ ਫਿਰ ਮੈਨੂੰ ਕਹਿਣਾ ਵਾ ਕਿ ਤੂੰ ਜਾਣ ਬੁੱਝ ਕੇ ਪੈਰ ਖਸਕਾਉਂਦੀ ਫਿਰਨੀ ਆ, ਪੇਕਿਆਂ ਤੋਂ ਨਿਕਲਣ ਜੀ ਨਹੀਂ ਕਰਦਾ ਤੇਰਾ।
ਮੈਂ ਕਹਿੰਦਾ ਫੇਰ ਆ ਜਾਂਗੇ, ਕੋਈ ਗੱਲ ਨਹੀਂ। ਹੈ ਅਸੀਂ ਕਿਹੜੇ ਬੀਕਾਨੇਰ ਰਹਿੰਦੇ ਆ।
ਜੇ ਤੁਸੀਂ ਜਾਣਾ ਨਾ ਤੇ ਮੈਂ ਅੰਦਰ ਆ ਜਾ।
ਹੈਂ? ਉਹ ਯਾਰ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਲੈ ਸੁਣ ਲਓ, ਫਿਰ ਤੁਸੀਂ ਕਹਿਣਾ ਨਾ ਵੀ ਮੇਰੀ ਗਲਤੀ ਆ। ਹੁਣ ਮੈਂ ਕੱਪੜੇ ਵੀ ਪਾਏ ਆ ਤੇ ਸਭ ਕੁਝ ਤਿਆਰੀ ਕੀਤੀ ਆ, ਮੇਰੇ ਵੱਲੋਂ ਭਾਵੇਂ ਹੁਣੇ ਉੱਠ ਕੇ ਤੁਰ ਪਓ।
ਜਾਣ ਨੂੰ ਨਾ ਤੇਰਾ ਦਿਲ ਵੀ ਨੀ ਗਾ ਕਰਨ ਡਿਆ।
ਆ ਵੇਖ ਲੈ ਵੀਰ।
ਤੂੰ ਵੀ ਕਹਿਣ ਡਈ ਵੀ ਕਦੋਂ ਵੀਰ ਆਵੇ ਤੇ ਕਦੋਂ ਕਵੇ ਭਾਈ ਇਹਨੂੰ ਤੇ ਕੰਮ ਇੱਥੇ ਤੇ ਇੱਥੇ ਰੁਕ ਜੇ।
ਲੈ ਮੈਨੂੰ ਇੱਕ ਵਾਰੀ ਕਿਹਾ ਤਾਂ ਮੈਂ ਕੱਪੜੇ ਪਾ ਲਏ ਆ।
ਉਹ ਚੱਲ ਚੱਲ, ਐਵੇਂ ਨਖਰੇ ਨਹੀਂ ਕਰਦੇ, ਮੈਨੂੰ ਪਤਾ ਵਾ, ਸਹੁਰੇ ਆ ਕੇ ਨਾ ਸਾਰੇ ਇਦਾਂ ਨਖਰੇ ਕਰਦੇ ਹੁੰਦੇ ਆ।
ਹੈਂ?
ਬਹਿ ਜਾ ਆਰਾਮ ਨਾਲ।
ਚੱਲ ਜਿੰਨਾ ਕਹਿਣ ਡਿਆ ਵਿਚਾਰਾ ਤੇ ਇੱਕ ਰਾਤ ਰਹਿ ਪੈਨੇ, ਫਿਰ ਕੀ ਆ।
ਮੇਰੀ ਗੱਲ ਸਵੇਰੇ ਨਾ ਫਿਰ ਸੋਚ ਤੇ ਚੱਲ ਪਾਂਗੇ ਫਿਰ ਹੈਂ।
ਚੱਲ ਕੋਈ ਗੱਲ ਨਹੀਂ, ਨਾਲੇ ਦਲਜੀਤ ਨੇ ਵੀ ਗੁੱਸਾ ਕਰਨਾ ਵਾ।
ਉਹ ਤੇ ਗੱਲ ਆ, ਹੁਣ ਮੈਂ ਵੀ ਆਪਣੇ ਭਰਾ ਦੀ ਗੱਲ ਨਹੀਂ ਮੋੜ ਸਕਦਾ।
ਹੈਂ, ਤੇ ਸਾਇਰਸ ਤੇ ਸੰਨੀ ਵੀ ਨਹੀਂ ਹੈਗੇ ਘਰ ਕਿਤੇ, ਤੇ ਜੇ ਅਸੀਂ ਚੱਲ ਗਏ ਨਾ ਇਦਾਂ ਹੀ ਤੇ ਅਗਲਿਆਂ ਨੇ ਮੁੜ ਕੇ ਕਹਿਣਾ ਵੀ ਭੂਆ ਸਾਨੂੰ ਮਿਲ ਕੇ ਵੀ ਨਹੀਂ ਗਈ।
ਆਹੋ ਆਹੋ ਗੱਲ ਆ ਵੀ ਹੈਗੀ ਆ, ਨਿਆਣਿਆਂ ਫੇਰ ਮਗਰ ਫੋਨ ਕਰਨਾ ਵਾ।
ਤੇ ਚੱਲ ਕੋਈ ਗੱਲ ਨਹੀਂ। ਆਹੋ, ਇੱਕ ਰਾਤ ਦੀ ਕਿਹੜੀ ਗੱਲ ਵਾ, ਹੈਂ, ਅੱਜ ਦੀ ਰਾਤ ਰਹਿ ਪੈਨੇ ਆ ਤੇ ਫਿਰ ਕੱਲ ਨੂੰ ਚੱਲ ਜਾਂਗੇ ਟਾਈਮ ਦੇ ਨਾਲ ਹੀ।
ਚੱਲ ਕੋਈ ਗੱਲ ਚੱਲ ਕੋਈ ਨਹੀਂ, ਜਿੰਨਾ ਚਿਰ ਰੋਟੀ ਪਾਣੀ ਹੈਗਾ ਕਰਮਾਂ 'ਚ ਖਾਣਾ ਹੀ ਪੈਣਾ ਇੱਥੋਂ ਦਾ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਸਨੀ ਗਿਆ ਵਾ ਕਦੇ ਅੱਜ ਕੰਮ ਜਲੰਧਰ, ਤੇ ਮੈਂ ਉਹਨੂੰ ਕਰਦਾ ਫੋਨ।
ਅੱਛਾ ਅੱਛਾ, ਠੀਕ ਆ।
ਕੋਈ ਨਹੀਂ, ਤੇਰਾ ਇੰਤਜ਼ਾਮ ਕਰਦੇ ਆ।
ਉਹ ਨਹੀਂ ਨਹੀਂ, ਇੰਤਜ਼ਾਮ ਕਾਹਦਾ ਕਰਨਾ, ਕੋਈ ਗੱਲ ਨਹੀਂ ਯਾਰ।
ਹਾਂ, ਮੈਨੂੰ ਪਤਾ ਵਾ, ਕੱਲ ਤੈਨੂੰ ਦਾਲ ਖਵਾਈ ਸੀ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ,
ਆਹੋ, ਖਵਾ ਲਓ ਖਵਾ ਲਓ ਲਿਆ ਕੇ ਆਪਣੇ ਭਾਈਏ ਨੂੰ ਅਨਸੋਹਣੀਆਂ ਚੀਜ਼ਾਂ।
ਕੋਈ ਨਹੀਂ ਕੋਈ ਨਹੀਂ।
ਹੈਂ, ਰੱਖ ਲਾਂ ਕੱਪੜੇ ਹੁਣ ਮੈਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਖਾਣ ਦੀ ਚੱਲ ਰੱਖ ਲੈ ਫਿਰ, ਹੁਣ ਲੈਣਾ ਇੰਨੀ ਖਿੱਚ ਦੇ ਕਰਨ
ਫੇਰ ਨਾ ਆਖਿਓ ਕਿ ਤੂੰ ਨਹੀਂ ਤੁਰੀ।
ਚੰਗਾ, ਪਰ ਹੁਣ ਦੀ ਘੜੀ ਕੋਈ ਨਹੀਂ, ਬਸ ਸਵੇਰੇ ਟਾਈਮ ਨਾਲ ਉੱਠ ਪਈ ਨਾ।
ਉਹ ਚੰਗਾ ਬਾਬਾ, ਉੱਠ ਪੂੰਗੀ ਟਾਈਮ ਦੇ ਨਾਲ।
ਆਹੋ, ਕਿੰਨੇ ਕਿੰਨੇ ਕੁ ਦਿਨ ਘਰ ਵੱਲ ਵੇਖਣਾ ਵਾ।
ਚਲੋ ਠੀਕ ਆ।
ਆਹੋ ਲੈ ਬਈ, ਤੇਰੇ ਦਿਲ ਦੀ ਹੋ ਗਈ ਆ ਪੂਰੀ, ਤੇ ਸਵੇਰੇ ਨਾ ਮਨਾ ਕਰੀ ਸਾਨੂੰ। ਹੈ ਹੈਂ
ਚੱਲ ਠੀਕ ਆ, ਕੋਈ ਗੱਲ ਨੀ, ਆ ਤਾਂ ਰਹੋ ਤੇ ਕੱਲ ਚੱਲ ਜਾ ਤੂੰ।
ਆਹੋ, ਸਵੇਰੇ ਸਾਨੂੰ ਨਾ ਟਾਈਮ ਨਾਲ ਅੱਡੇ ਤੇ ਘਰ ਆਵੀਂ, ਫਿਰ ਅਸੀਂ ਬੱਸੇ ਬਹਿ ਕੇ ਚੱਲ ਜਾਂਗੇ। ਹੈਂ ਹੈਂ
ਇਦਾਂ ਕਰਿਆ ਕਰ ਤੇ ਫੇਰਾ ਮਾਰ ਜਾ ਕਰ ਟਾਈਮ ਨਾਲ ਹੀ, ਮੁੜ ਕੇ ਜਾ ਕੇ 6-6 ਮਹੀਨੇ ਮੁੜਦੇ ਨੀ ਤੁਸੀਂ।
ਉਹ ਨਹੀਂ ਕੋਈ ਗੱਲ ਨਹੀਂ, ਉਹ ਯਾਰ ਕੰਮ ਵੀ ਤੇ ਨੇਤਰਾਂ ਦੇ ਤੈਨੂੰ ਪਤਾ ਤੇ ਹੈਗਾ ਹੀ ਆ, ਨਾਲੇ ਹੁਣ ਸਿਆਲੀ ਦਿਨ ਹੈਗੇ ਆ, ਇੱਕ ਦੋ ਕੰਮ ਕਰ ਲਈਏ ਤੇ ਦਿਨ ਹੋ ਜਾਂਦਾ ਵਾ।
ਕੰਮ ਕੱਢੇਗਾ, ਮੈਨੂੰ ਪਤਾ ਕਿੰਨਾ ਕੰਮ ਆ। ਇਹ ਤਾਂ ਗੱਲ ਹੈਗੀ, ਕੋਈ ਗੱਲ ਨਹੀਂ।
ਹੈਂ ਤੇ ਚਲੋ ਕੋਈ ਨਹੀਂ, ਫਿਰ ਅੱਜ ਦੀ ਰਾਤ ਲਾ ਦਿੰਦੇ ਫਿਰ। ਹੈਂ।
ਦਲਜੀਤ, ਆ ਚਾਹ ਬਣਾ।
ਚੱਲ ਹੋ ਗਿਆ ਤੜਕਾ ਤੇ।
ਉਹ ਮੇਰੀ ਗੱਲ ਸੁਣ, ਕੀ ਲੱਗੀ ਬਣਾਉਣ?
ਹਾਂਜੀ, ਨਮਕੀਨ ਚੌਲ ਲੱਗੇ ਬਣਾਉਣ।
ਇੰਜ ਕਰ, 5-7 ਗੰਢੇ ਹੋਰ ਕੱਟਦਾ।
ਹਾਂਜੀ, ਲੈ ਇੰਨੇ ਕੀ ਕਰਨੇ ਆ? ਆ ਵਿੱਚ ਗਾਜਰਾਂ ਗੁਜਰਾਂ ਪੈ ਜਾਣੇ ਆ, ਮਟਰ ਪੈ ਜਾਣੇ ਆ, ਗੰਢੇ ਕਿਹੜੇ ਨੇ ਚੰਗੇ ਲੱਗਦੇ ਚੌਲਾਂ 'ਚ।
ਉਹ ਮੈਂ ਨਾ ਸਨੀ ਨੂੰ ਕੀਤਾ ਫੋਨ, ਉਹ ਭਾਜੀ ਵਾਸਤੇ ਨਾ ਸਬਜ਼ੀ ਮੰਗਾਈ ਆ, ਉਹ ਬਣਾਉਣੀ ਆ।
ਹਾਂ ਲੈ ਦੱਸ, ਉਹ ਤੇ ਚੱਲ ਚੱਲੇ ਆ, ਤਿਆਰ ਹੋਏ ਆ, ਤੁਸੀਂ ਐਵੇਂ ਸਬਜ਼ੀਆਂ ਮੰਗਾ ਲਈਆਂ।
ਚੱਲੇ ਨਹੀਂ ਗਏ, ਮੈਂ ਰੋਕ ਲਿਆ ਵਾ, ਕੱਲ ਜਾਣਗੇ ਹੁਣ।
ਹੱਦ ਹੋ ਗਈ ਤੁਹਾਡੇ ਵਾਲੀ ਵੀ, ਰੋਕ ਲਿਆ ਵਾ ਨਾ। ਜਿਹੜਾ ਉਹਨਾਂ ਦਾ ਇੱਕ ਕੋਠਾ ਹੈਗਾ ਉਹ ਵੀ ਛੱਤ ਜਾਣ ਡਿੱਗੀ ਹੋਣੀ ਆ, ਰੋਕ ਲਿਆ ਉਹਨਾਂ ਨੂੰ ਤੇ ਮੁੜ ਕੇ ਸਾਰਾ ਪੌੜਾ ਸਾਨੂੰ ਹੀ ਕਰਨਾ ਪੈਣਾ। ਔਰ ਦੋ ਮੰਜੇ ਉਹਦੇ ਘਰ ਵਾ ਨਾ, ਉਹ ਵੀ ਕਿਤੇ ਚੁੱਕ ਕੇ ਲੈ ਆਣੇ ਜਿੰਨੀਆਂ ਚੋਰੀਆਂ ਹੋਣ ਡਈਆਂ ਵਾ। ਕੀ ਕਰਦੇ ਹੁੰਦੇ ਜੇ ਤੁਸੀਂ?
ਕੋਈ ਗੱਲ ਨਹੀਂ, ਮੰਜੇ ਚੁੱਕੇ ਜਾਣਗੇ ਨਾ, ਮੈਂ ਦੇ ਆਊਂਗਾ। ਤੇ ਤੈਨੂੰ ਕਾਹਦੀ ਤਕਲੀਫ ਆ? ਜਿਹੜਾ ਮੈਂ ਕੰਮ ਆਖਿਆ ਉਹ ਕਰ।
ਨਾ ਦਾਜ ਤੇ ਇੱਕ ਵਾਰੀ ਨੀ ਦਿੱਤਾ ਜਾਂਦਾ, ਉਹ ਆਪਣੀ ਕੋਠੇ ਜਿੱਡੀ ਹੋਈ ਆ, ਉਹ ਨੀ ਵਿਆਹੁਣੀ, ਉਹਨੂੰ ਹੀ ਪੂਜੀ ਜਾਣਾ ਵਾ। ਤੂੰ ਚੋਰੀਆਂ ਕਰਵਾਈ ਜਾਣ ਕੇ ਰਹੀ ਜਾ, ਤੈਨੂੰ ਫੇਰ ਦੇਈ ਜਾਊਂਗਾ, ਇੱਕੋ ਦਾ ਹੀ ਆਸਰਾ ਵਾ।
ਤੂੰ ਤਾਂ ਐਂ ਗੱਲਾਂ ਕਰਦੀ ਆ, ਤਾਂ ਚੋਰ ਤੈਨੂੰ ਜਾਣਦੇ ਹੁੰਦੇ ਵੀ ਚੋਰੀ ਕਰਨੀ ਅੱਜ ਉਹਨਾਂ ਨੇ।
ਹੱਦ ਹੋ ਗਈ ਤੁਹਾਡੇ ਵਾਲੀ।
ਹੈਂ, ਅੱਗੇ 2 ਦਿਨ ਹੋ ਗਏ, ਅੱਗੇ ਨਹੀਂ ਚੋਰੀ ਹੋਈ ਉਹਨਾਂ ਦੀ।
ਨਾ ਜੇ ਜਾਣ ਡੇ ਸੀ ਤਾਂ ਉਹਨਾਂ ਨੂੰ ਜਾਣ ਦੋ, ਹੈਂ, ਜਿਹੜਾ ਘਰ ਕੁੱਲਾ ਹੈਗਾ ਆਪਣਾ ਬਚਾ ਲੈਣ ਜਾ ਕੇ। ਤੁਹਾਡੇ ਵਾਲੀ ਵੀ ਹੱਦ ਹੋਈ ਆ, ਫੇਰ ਆ ਜਾਂਦੇ, ਉਹ ਬੜਾ ਵਲੇਖਤ ਰਹਿਣ ਡੇ, ਹਾਂ ਤੇ ਹੈਗੇ ਕੋਲ ਹੀ, ਫੇਰ ਆਏ ਨਾ ਉਹਨਾਂ ਨੇ ਹਫ਼ਤੇ ਬਾਅਦ ਹੀ।
ਵੇਖ ਗੱਲਾਂ ਐ ਕਰਦੀ ਤਾਂ ਬਹੁਤ ਮੀਂਹ ਤੇ ਹਨੇਰੀ ਆਉਣ ਡਈ ਹੁੰਦੀ ਆ, ਸਭ ਕੋਟ ਜਾਣਾ ਹੁੰਦਾ ਵਾ। ਉਹਦਾ ਕਹਿ ਤਕਲੀਫ ਹੋਣ ਡਈ ਤੈਨੂੰ ਰਹਿਣ ਤੋਂ।
ਨਾ ਸਨੀ ਨੂੰ ਫੋਨ ਕਰਤਾ, ਕਮ ਸੇ ਕਮ ਮੈਨੂੰ ਤਾਂ ਪੁੱਛ ਲੈਂਦੇ ਵੀ ਸਨੀ ਨੂੰ ਫੋਨ ਕਰਦਾ ਮੈਂ ਵੀ ਮੰਗਾਉਣੀ ਕੋਈ ਸਬਜ਼ੀ ਸਬਜ਼ੀ ਕਿ ਨਹੀਂ। ਅੱਗੇ ਜਿਹੜੇ ਇੰਨੀਆਂ ਸਬਜ਼ੀਆਂ ਬਣੀਆਂ ਪਈਆਂ ਘਰ, ਉਹ ਕਿੰਨੇ ਖਾਣੀਆਂ ਵਾ?
ਉਹ ਦੂਜੀ ਸਬਜ਼ੀ ਮੰਗਾਈ ਮੀਟ ਉਹਦੇ ਵਾਸਤੇ, ਆਹੋ, ਅਸੀਂ ਤੇ ਖਾਂਦੇ ਨਹੀਂਗੇ, ਉਹ ਖਾ ਲੈਂਦਾ ਨਾਲ, ਸੈਲਸ ਖਾ ਲੂਗਾ।
ਜੇ ਅਸੀਂ ਨਹੀਂ ਖਾਂਦੇ ਤਾਂ ਅਸੀਂ ਮੰਗਵਾਇਆ ਹੀ ਕਿਉਂ ਆ? ਤੁਸੀਂ ਜਾ ਕੇ ਖਾਂਦੇ ਜੇ ਭੈਣ ਕੋ ਬਹਿ ਬਹਿ ਕੇ ਮੀਟ?
ਉਹ ਨਿਆਣੇ ਤੇ ਖਾਂਦੇ ਕਿ ਨਹੀਂ ਖਾਂਦੇ? ਮੈਂ ਨਹੀਂ ਖਾਂਦਾ ਤੇ।
ਨਿਆਣੇ ਖਾਂਦੇ ਆ। ਸਨੀ ਕਿਹੜਾ ਖਾਂਦਾ ਵਾ?
ਆਹੋ, ਚੱਲ ਸੈਰਸ ਖਾ ਲੂਗਾ ਇਹਨੇ ਬਹਾਨੇ ਨਾਲ, ਚੱਲ ਪ੍ਰਾਹੁਣਾ ਆਇਆ ਵਾ, ਉਹਦੀ ਸੇਵਾ ਹੋ ਜਾਊਗੀ।
ਸਨੀ ਤਾਂ ਮੂੰਹ ਨੀ ਲਾਉਂਦਾ। ਸਾਇਰਸ ਲੱਗਾ ਵਾ ਕੋਈ ਮੀਟ ਤੇ?
ਉਹ ਕਿਹੜਾ ਤੁਰਿਆ ਰੋਜ਼।
ਹਾਂ, ਸਾਇਰਸ ਦਾ ਨਾ ਵਿੱਚ ਨਾਂ ਲਓ, ਜਿਹਦੇ ਵਾਸਤੇ ਮੰਗਾਇਆ ਵਾ ਉਹਦੇ ਵਾਸਤੇ ਕਹੋ।
ਚੱਲ ਜਿਹੜਾ ਮੈਂ ਕੰਮ ਕਿਹਾ ਉਹ ਕਰ, ਗਾੜੀ ਹੋਰ ਸੁਣਾਈ ਜਾਂਦੀ ਮੈਨੂੰ।
ਵੱਖਰੇ ਨਾ ਸੁਣਾਉਂਦੇ ਤੁਸੀਂ ਜੇ।
ਲੈਕਚਰ ਦੇਣਾ ਤੈਨੂੰ, ਚੱਲ ਪਰੇ ਜਾ।
ਵੱਖਰੇ ਤੋਂ ਵੱਖਰੇ ਕੰਮ ਕਰਦੇ ਰਹਿੰਦੇ, ਨਾ ਪੁੱਛਦੇ ਨਾ ਗਿੱਛਦੇ ਆ। ਸੁਨੇਹਾ ਲੈ ਕੇ ਆਏ ਦੇ ਨਵੇਂ ਤੋਂ ਨਵਾਂ ਪਵਾੜਾ ਅੰਤਰਾ ਕਿਤੇ। ਮੈਂ ਤਾਂ ਆਖਿਆ ਨਿਕਲਣ ਲੱਗੀ ਸਗਾਤ, ਪਰ ਨਿਕਲਦੀ ਨਿਕਲਦੀ ਫੇਰ ਬਹਿ ਗਈ ਆ। ਮੈਨੂੰ ਤਾਂ ਅੱਗੇ ਪਤਾ ਸੀਗਾ ਇਹਨੇ ਕੋਈ ਨਾ ਕੋਈ ਬਹਾਨਾ ਲਾ ਕੇ ਤੇ ਬਹਿ ਜਾਣਾ ਫੇਰ ਇੱਥੇ ਡੇਰੇ ਲਾ ਕੇ। ਉਹੀ ਗੱਲ ਹੋਈ ਆ। ਉਦਾਂ ਤਾਂ ਮੈਂ ਸੋਚਿਆ ਸੀ ਕੁੜੀ ਨੂੰ ਸਵੇਰੇ ਛੱਡ ਆਉਂਗੀ ਸੁੱਤੇ ਜਾ ਕੇ, ਤਾਂ ਪਵਾੜਾ ਅੰਤਰਾ ਜੇ ਇਹ ਨਹੀਂ ਹਿੱਲੀ ਤੇ ਮੈਂ ਕੁੜੀ ਨੂੰ ਕਿੱਥੋਂ ਛੱਡਣ ਜਾਣਾ ਵਾ? ਦਿਨ ਵਧੀ ਜਾਂਦੇ ਆ, ਉਹਨੇ ਫੇਰ ਰੋਣਾ ਨਿਆਣੀ ਨੇ ਕਿ ਮੰਮੀ ਮੇਰੇ ਪੇਪਰ ਵਾ, ਮੇਰੀ ਪੜ੍ਹਾਈ ਖਰਾਬ ਹੋਣ ਡਈ, ਮੈਂ ਪੜ੍ਹਨਾ ਵਾ ਜਾ ਕੇ। ਹੁਣ ਦੱਸ ਮੈਂ ਕੀ ਕਰਾਂ, ਮੇਰਾ ਕੀ ਕਸੂਰ ਵਾ? ਇਹ ਤਾਂ ਅੰਤਰਾ ਬੋਝ ਸਿਰ ਤੋਂ ਲੱਥਣ ਨਹੀਂ ਡਿਆ ਕਿਤੇ। ਜਿੱਦਣ ਜਾਊਗੀ ਨਾ ਕਿਤੇ ਸ਼ੁਕਰ ਹੀ ਕਰੂੰਗੀ ਕਿਤੇ, ਇਹਨੇ ਖਾ ਹੀ ਲਿਆ ਕਿਤੇ ਜਿੱਦਣ ਦੀ ਆਈ ਆ। ਗੰਢੇ ਚੀਰ ਹੁਣ ਹੋਰ ਸਿਆਪਾ ਅੰਤਰਾ, ਨਵੇਂ ਤੋਂ ਨਵੇਂ ਕੋਈ ਨਾ ਕੋਈ ਗੱਲ ਰੱਖਦੇ ਮੇਰੇ।
ਲੈ ਚੱਲੇ ਹੀ ਤੇ ਵੇਖ ਲਾ ਵੀਰ ਕਿੰਨਾ ਕਰਦਾ ਵਾ, ਅੱਜ ਫੇਰ ਨਹੀਂ ਜਾਣ ਦਿੱਤਾ। ਹੁਣ ਕਹਿਣ ਡਿਆ ਮੈਂ ਭਾਈਏ ਦੀ ਸੇਵਾ ਕਰਨੀ ਆ, ਤੇ ਭਰਜਾਈ ਮੇਰੀ ਦਾ ਭਾਵੇਂ ਮੂੰਹ ਏਡਾ ਹੋ ਜੇ ਫੇਰ ਉਹਨੇ ਤੇ ਵੇਖ ਕੇ ਬੁੜਬੁੜ ਕਰਨ ਡਿਆ ਆਪਣਾ ਵੀ ਇਹ ਕਿੱਧਰ ਰਹਿ ਪਏ ਆ। ਉਹ ਤੇ ਵਿੱਚ ਵਿੱਚ ਬੜੀ ਖੁਸ਼ ਸੀ ਵੀ ਚੰਗਾ ਹੋਇਆ ਚੱਲੀ ਆ। ਚੱਲ ਕੋਈ ਨੀ, ਮੈਨੂੰ ਇਹਦੇ ਨਾਲ ਕੀ ਲੱਗੇ, ਮੈਂ ਆਪਣੇ ਭਰਾ ਵੱਲ ਵੇਖਣਾ, ਆਪਣੇ ਭਤੀਜਿਆਂ ਵੱਲ ਵੇਖਣਾ ਵਾ। ਇਹ ਜੋ ਮਰਜ਼ੀ ਕਰਦੀ ਰਵੇ, ਮੈਂ ਨੀ ਅਸਰ ਕਰਦੀ ਇਹਦਾ। ਲੈ ਨੀ ਮੇਰਾ ਭਤੀਜਾ ਆਇਆ ਨੀ ਮੇਰਾ ਸੋਹਣਾ ਪੁੱਤ।
ਭੂਆ ਜੀ, ਕੀ ਗੱਲਾਂ ਕਰੀ ਜਾਣ ਡੇ ਜੇ?
ਕਰਨਾ ਕੀ ਆ, ਤਿਆਰ ਹੋਏ ਸੀਗੇ ਤੇ ਚੱਲੇ ਸੀ ਤੇ ਤੇਰਾ ਪਿਓ ਆ ਗਿਆ, ਉਹਨੇ ਜਾਣ ਹੀ ਨੀ ਦਿੱਤਾ, ਉਹਨੇ ਫੇਰ ਅੱਜ ਰੱਖ ਲਿਆ।
ਹਾਂਜੀ। ਅੱਛਾ। ਨਹੀਂ, ਤੁਸੀਂ ਕਿਹਨੂੰ ਪੁੱਛ ਕੇ ਚੱਲੇ ਬੰਦਾ ਪੁੱਛ ਹੈਂ?
ਲੈ ਦੱਸ ਵੇ ਪੁੱਤ, ਹੁਣ ਘਰ ਆਪਾਂ ਏਦਾਂ ਹੀ ਛੱਡ ਦੇਣਾ ਆਪਣਾ?
ਉਹ ਕਾਹ ਨੀ ਹੁੰਦਾ ਘਰ।
ਲੈ।
ਘਰ ਤੁਸੀਂ ਕਿਹਾ ਹੀ ਆ ਤੁਹਾਡੇ ਗੁਆਂਢੀਆਂ ਨੂੰ, ਆਪੇ ਵੇਖਦੇ ਰਹਿਣਗੇ।
ਗਵਾਂਢ ਤੇ ਗਵਾਂਢੀ ਬੜੇ ਚੱਜਦੇ ਆ, ਉਹ ਵੀ ਬੱਤੀ ਬੱਤੀ ਗੱਲਾਂ ਕਰਨ ਡਈ ਹੋਣੀ ਅਗਲੀ ਵੀ ਚੱਲ ਜਾਂਦੀ ਆ ਤੇ ਮੁੜ ਕੇ ਆਉਣ ਦਾ ਨਾਂ ਨੀ ਲੈਂਦੀ। ਉਹ ਤੇ ਅੱਗੇ ਆਂਦੀ ਆ ਵੀ ਤੂੰ ਆਪਣੇ ਪੇਕੇ ਵੜੀ ਰਹਿਨੀ ਆ।
ਉਹ ਚੱਲ ਭੂਆ, ਕੁਛ ਨੀ ਹੁੰਦਾ, ਗੱਲਾਂ ਕਰਨ ਡਈ ਆ।
ਆਹੋ।
ਦੋ ਚਾਰ ਗੱਲਾਂ ਸੁਣਨੇ ਪੈਣ ਕੁਛ ਨੀ ਹੁੰਦਾ, ਆਖਰ ਨੀ ਆ ਚੱਲੀ ਕਿਤੇ।
ਲੈ ਦੱਸ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਮੈਂ ਕਿਹਾ ਸੈਰਸ ਇੱਥੇ ਨੀਗਾ ਤੇ ਤੇਰਾ ਫੁੱਫੜ ਕਾਹਲੀ ਪਾਈ ਸੀ, ਚੱਲ ਚੱਲ ਚੱਲੀਏ, ਚੱਲ ਚੱਲ ਚੱਲੀਏ, ਤੇ ਵੀਰ ਆ ਗਿਆ, ਦਲਜੀਤ ਆ ਗਈ, ਨਹੀਂ ਜਾਣਾ ਨਹੀਂ ਜਾਣਾ।
ਉਹ ਫੁੱਫੜ ਨੂੰ ਬੜੀ ਕਾਹਲੀ ਪਈ ਹੁੰਦੀ ਹੈ ਕਿਤੇ।
ਕੀ ਕਰਨਾ ਪੁੱਤ ਫਿਰ।
ਪਤਾ ਨੀ ਕੀ ਗੱਲ ਵਾ।
ਚੱਲ ਪੁੱਤ, ਜਾਣਾ ਤੇ ਹੈ ਹੀ ਆ।
ਉਹ ਜੇ ਕੋਈ ਬੰਦਾ ਆਇਆ ਵਾ ਤੇ ਦੇ ਦਿਨ ਚਾਰ ਪੰਜ ਰਹਿ ਜੇ ਹੈਂ।
ਦੱਸ ਚੰਗੇ ਲੱਗੀਦਾ ਨੇ ਦਿਨ ਬੈਠੇ?
ਦੱਸ ਭੂਆ, ਤੇਰਾ ਆਪਣਾ ਘਰ ਵਾ, ਤੂੰ ਭਾਵੇਂ ਸਦਾ ਰਹਿ ਇੱਥੇ ਤੇ ਭੱਜਦਾ ਮਰਜ਼ੀ ਕਰ, ਤੂੰ ਦਿਨ ਆ ਤੂੰ ਰਾਤ ਆ ਹੈਂ।
ਘਰ ਪੁੱਤ ਆਪਣਾ ਵਾ, ਤਾਂ ਹੀ ਤੇ ਭੱਜੀ ਆਉਣੀ ਆ।
ਆਹੋ।
ਹੈਂ, ਹੋਰ ਨੀ ਕਿਤੇ ਮੈਂ ਜਾਂਦੀ। ਇੱਕ ਪੇਕਿਆਂ ਦੀ ਖਿੱਚ ਹੁੰਦੀ ਆ, ਫਟਾਫਟ ਚਾਅ ਹੁੰਦਾ ਵਾ ਵੀ ਪੇਕੇ ਜਾਣਾ ਅੱਜ।
ਸਹੀ ਗੱਲ ਆ।
ਹੈਂ, ਜਦੋਂ ਤੇਰੇ ਫੁੱਫੜ ਨੇ ਕਿਹਾ ਨਾ ਵੀ ਚੱਲੀਏ ਤੇ ਮੈਨੂੰ ਤੇ ਇੰਨਾ ਚਾਅ ਕਿ ਤੇ ਮੈਂ ਤੇ ਆਖਾਂ ਵੀ ਹੁਣ ਮਿੰਟੋ ਮਿੰਟ ਹੀ ਪਹੁੰਚ ਜਾ ਮੈਂ। ਹੈਂ?
ਉਹ ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ।
ਤੇ ਪੁੱਤ ਸਨੀ ਨੀ ਲੱਭਣ ਡਿਆ ਕਿਤੇ ਸਵੇਰ ਦਾ, ਉਹ ਕਿੱਥੇ ਗਿਆ ਵਾ?
ਉਹ ਭੂਆ ਜੀ, ਉਹ ਆਪਣੇ ਯਾਰ ਦੇ ਨਾਲ ਨਾ ਜਲੰਧਰ ਗਏ ਆ ਵੀਰ।
ਅੱਛਾ।
ਆਹ ਉਹਨਾਂ ਨੇ ਆਹੋ, ਉਹ ਸਵੇਰੇ 6 ਵਜੇ ਤੇ ਚੱਲ ਗਏ ਉੱਠ ਕੇ।
ਉਹ ਫਿਰ ਸਾਡੇ ਸੁੱਤਿਆਂ ਹੀ ਚਲ ਗਿਆ ਕਿਤੇ। ਅੱਛਾ ਅੱਛਾ।
ਤੇ ਹੁਣ ਤੇ 2-2:30 ਵਜੇ ਚੱਲੇ, ਆਉਣ ਵਾਲੇ ਹੋਣੇ ਆ।
ਅੱਛਾ ਅੱਛਾ, ਠੀਕ ਵਾ, ਠੀਕ ਵਾ।
ਉਹ ਦਵਾਈ ਲੈਣੀ ਸੀ ਮੰਮੀ ਉਹਦੀ ਵਿਚਾਰੇ ਦੀ, ਠੀਕ ਨਹੀਂ ਹੈਗੀ ਮੁੰਡੇ ਦੀ।
ਹਾਂ ਠੀਕ ਵਾ, ਤਾਂ ਹੀ ਤੇਰਾ ਨਾ ਡੈਡੀ ਕਹਿਣ ਡਿਆ ਸੀਗਾ ਵੀ ਮੈਂ ਸਨੀ ਨੂੰ ਫੋਨ ਕਰਕੇ ਤੇ ਤੇਰੇ ਫੁੱਫੜ ਵਾਸਤੇ ਕੁਛ ਨਾ ਕੁਛ ਮੰਗਵਾ ਲੈਣਾ ਵਾ।
ਓਏ ਉਹ ਤੇ ਗੱਲ ਠੀਕ ਆ ਭੂਆ ਜੀ, ਮੈਨੂੰ ਨਾ ਇੱਕ ਟੈਨਸ਼ਨ ਬੜੀ ਪਈ ਗੱਲ ਦੀ।
ਤੇ ਕਾਹਦੀ ਪੁੱਤ?
ਮੈਨੂੰ ਨਾ ਅਮਨ ਦੇ ਕੰਮ ਯਾਰ ਚੰਗੇ ਨਹੀਂ ਲੱਗਣ ਡੇ ਹੈਗੇ।
ਹਾਂ। ਹਾਏ ਹਾਏ, ਵੀ ਕੀ ਹੋਇਆ ਵਾ ਗੱਲ ਨੂੰ? ਮੈਨੂੰ ਨਾ ਅੱਗੇ ਵੀ ਪਤਾ ਲੱਗਾ ਸੀ ਗੱਲ ਦਾ ਮਾੜਾ ਜਿਹਾ, ਹੁਣ ਘਰ ਚ ਰਹੀਏ ਪਤਾ ਤਾਂ ਲੱਗਦਾ ਹੀ ਆ। ਤੇ ਮੈਂ ਪੁੱਛਿਆ ਤੇ ਤੇਰੀ ਮਾਂ ਮੇਰੇ ਦੁਆਲੇ ਹੋ ਗਈ, ਆਂਦੀ ਤੇਰੇ ਸਾਰੇ ਸਿਆਪੇ ਆ, ਤੂੰ ਸਾਡੇ ਘਰ ਚ ਆਉਂਦੀ ਆ ਤੇ ਪੁਆੜੇ ਪਾਉਂਦੀ ਆ। ਤੇ ਪੁੱਤ ਮੈਂ ਚੁੱਪ ਕਰ ਗਈ, ਮੈਂ ਕਿਹਾ ਮੈਨੂੰ ਕੀ ਲੋੜ ਪਈ ਆ।
ਉਹ ਮਾਂ ਦਾ ਤੇ ਉਹ ਮਾਂ ਮੇਰੀ ਦਾ ਤੇ ਕੰਮ ਹੀ ਹੋ ਗਿਆ ਵਾ ਵੀ 24 ਘੰਟੇ ਕਪੱਤ ਨੂੰ ਮੂੰਹ ਅੱਡਿਆ ਵਾ ਵੀ ਕਿਹੜੇ ਵੇਲੇ ਕੋਈ ਗੱਲ ਕਰੇ ਤੇ ਮੈਂ ਕਪੱਤ ਕਰਾਂ, ਪਰ ਜਿਹੜੀ ਗੱਲ ਸੱਚੀ ਆ ਨਾ ਉਹ ਕਰਨੀ ਪੈਂਦੀ ਆ।
ਅੱਛਾ, ਤੇ ਮੇਰੀ ਗੱਲ ਸੁਣ, ਇਸੇ ਕਰਕੇ ਤਾਂ ਮੈਂ ਰਿਸ਼ਤਾ ਕਰਾਉਣ ਡਈ ਏਡਾ ਵਧੀਆ। ਉਦਣ ਮੁੰਡਾ ਆਇਆ ਸੀ ਘਰ, ਤੂੰ ਤੇ ਵੇਖਿਆ ਨੀਗਾ। ਮੁੰਡਾ ਭਲਾ ਮਾਨਸ ਵਾ, ਕੁਛ ਖਾਂਦਾ ਨੀ ਪੀਂਦਾ ਨੀ ਹੈ। ਨਹੀਂ ਤੇ ਮੁੰਡਿਆਂ ਨੇ ਅੱਜ ਕੱਲ ਕਿੰਨੇ ਵੈਰ ਲਾਏ ਆ, ਅੱਜ ਕੱਲ ਯਕੀਨ ਹੈਗਾ ਕਿਸੇ ਤੇ?
ਪਤਾ ਗੱਲ ਕੀ ਆ, ਉਹ ਦਿਨ ਮੈਂ ਗੱਲ ਕਰਦਿਆਂ ਵੇਖਿਆ ਉਹਨੂੰ ਤੇ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਅੱਛਾ।
ਇੱਕ ਦਿਨ ਸਨੀ ਵੀਰ ਨੇ ਵੇਖਿਆ ਫਿਰ।
ਅੱਛਾ। ਅੱਛਾ ਅੱਛਾ।
ਠੀਕ ਆ, ਦੋ ਵਾਰੀ ਫੜ ਲਿਆ ਵਾ ਤੇ ਦੱਸੋ ਵੀ ਗੱਲ ਝੂਠੀ ਹੋ ਸਕਦੀ ਹੈ।
ਹੂੰ ਹੂੰ।
ਤੇ ਨਾਲੇ ਇੱਕ ਗੱਲ ਹੋਰ ਵਾ ਵੀ ਇਹ ਚੰਗੀ ਲੱਗਦੀ ਇਹੋ ਜਿਹੇ ਕੰਮ ਕਰਦੀ?
ਮੈਂ ਤੇ ਅੱਗੇ ਆਖਾਂ।
ਚੰਗੇ ਭਲੇ ਸਾਡੀ 10 ਪਿੰਡਾਂ 'ਚ ਸਰਸਰੀ ਪੂਰੀ ਕਾਇਮ ਆ ਸਾਡੀ, ਹੈਂ। ਵਧੀਆ ਕਿਹਦੇ ਕੋਲ ਹੁੰਦੇ ਸੀ ਬੰਦੇ, ਸਾਰੇ ਪਾਸੇ ਵੱਜਦੇ ਆ, ਤੇ ਜੇ ਕੱਲ੍ਹ ਨੂੰ ਸਾਡੇ ਕੋਈ ਸਿਰ ਤੇ ਪੱਗ ਨੂੰ ਦਾਗ ਲਾਤਾ ਤੇ ਕੀ ਕਰਾਂਗੇ ਅਸੀਂ?
ਪੁੱਤ ਗੱਲ ਤਾਂ ਤੇਰੀ ਵੀ ਸੱਚੀ ਆ। ਮੈਂ ਤੇ ਤੇਰੇ ਪਿਓ ਨੂੰ ਵੀ ਕਿਹਾ ਸੀਗਾ ਹੈਂ ਕਿ ਧਿਆਨ ਰੱਖਿਆ ਕਰ ਕੁੜੀ ਦਾ।
ਮੈਂ ਤੇ ਆਪਣੀ ਮਾਂ ਨਾਲ ਵੀ ਗੱਲ ਕੀਤੀ ਸੀ ਵੀ ਮੰਮੀ ਆਹ ਗੱਲ ਹੋਣੀ ਓ ਕੱਲ੍ਹ ਨੂੰ, ਪਰ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਹੈਗਾ। ਮੈਂ ਤਾਂ ਡੈਡੀ ਨੂੰ ਵੀ ਕਿਹਾ ਸੀ, ਮੈਂ ਕਿਹਾ ਡੈਡੀ ਆਹ ਕੰਮ ਹੋਣਾ ਕੱਲ੍ਹ ਨੂੰ ਖੜਨਾ, ਤੇ ਡੈਡੀ ਸਮਝ ਗਿਆ ਸੀ ਵੀ ਕਰ ਦਿੰਦੇ ਆ।
ਪਰ ਤੇਰੀ ਮਾਂ ਨੇ ਨਾ ਕਰਨ ਦੇਣਾ, ਉਹਨੇ ਨੀ ਨਾ ਕਿਸੇ ਪਾਸੇ ਲੱਗਣ ਦੇਣਾ, ਉਹਦਾ ਤੇ ਤੈਨੂੰ ਪਤਾ ਹੀ ਆ। ਹੁਣ ਮੈਂ ਤੇ ਇਹ ਗੱਲ ਆਨੀ ਆ ਵੀ ਚੱਲ ਕੁੜੀ ਸਾਡੀ ਚੰਗੀ ਰਵੇ, ਪਰ ਨਾ ਪੁੱਤ ਮੈਂ ਜ਼ਬਰਦਸਤੀ ਨਹੀਂ ਕਰ ਸਕਦੀ। ਹੁਣ ਤੇਰੇ ਫੁੱਫੜ ਨੇ ਕਹਿ ਤਾ, ਆਂਦੇ ਤੇ ਚੁੱਪ ਕਰ ਜਾ, ਅਸੀਂ ਰਿਸ਼ਤੇ ਦਾ ਨਾਂ ਹੀ ਨਹੀਂ ਲੈਣਾ।
ਭੂਆ ਜੀ, ਰਿਸ਼ਤੇ ਦਾ ਨਾਂ ਤੁਹਾਨੂੰ ਲੈਣਾ ਪੈਣਾ ਵਾ, ਨਹੀਂ ਤੇ ਕੱਲ੍ਹ ਨੂੰ ਲੋਕਾਂ ਦੀਆਂ ਗੱਲਾਂ ਸੁਣਨ ਵਾਸਤੇ ਤਿਆਰ ਹੋ ਜਾਓ ਫਿਰ ਸਾਰੇ ਜਾਣੇ ਹੀ।
ਲੈ ਮੈਨੂੰ ਤੇ ਹੋਰ ਟੈਨਸ਼ਨ ਪਾਤੀ ਆ ਪੁੱਤ ਤੋਂ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਸਾਡਾ ਖੂਨ ਵੀ ਇਦਾਂ ਦਾ ਨਿਕਲ ਸਕਦਾ ਵਾ।
ਮੈਨੂੰ ਕੁਛ ਚੰਗਾ ਲੱਗਣ ਡਿਆ ਹੈਗਾ ਜਿੱਦਾਂ ਦੀ ਇਹ ਗੱਲ ਕਰਨ ਡਈ ਆ ਨਾ।
ਚੱਲ ਕੋਈ ਨੀ, ਐਵੇਂ ਤੱਤੇ ਨਹੀਂ ਹੋਈਦਾ ਹੁੰਦਾ।
ਠੀਕ ਹੈ ਨਾ, ਮੈਂ ਤੁਹਾਨੂੰ ਗੱਲ ਦੱਸਾਂ, ਮਗਰ ਮੁਗਰ ਪੈ ਕੇ ਤੇ ਰਿਸ਼ਤਾ ਕਰਾ ਦਿਓ ਜਿੱਦਾਂ ਮਰਜ਼ੀ ਹੁੰਦਾ ਵਾ। ਇਹ ਕੰਮ ਤੁਸੀਂ ਕਰਾ ਸਕਦੇ ਜੇ।
ਚੱਲ ਫਿਰ ਵੀ ਤੁਹਾਡੀ ਭੈਣ ਵਾ ਪੁੱਤ, ਤੁਸੀਂ ਪਿਆਰ ਨਾਲ ਸਮਝਾ ਸਕਦੇ ਜੇ, ਅੰਦਰ ਦੀ ਗੱਲ ਅੰਦਰੇ ਰਹਿ ਜੇ।
ਉਹ ਪਿਆਰ ਨਾਲ ਸਮਝਣ ਵਾਲੀ ਹੈ ਨੀ ਗੀ ਉਹ।
ਮੇਰਾ ਤੇ ਦਿਲ ਕਰਦਾ ਫੜ ਕੇ ਝਾਂਵਾ ਲਾਉਂਦਾ ਕਰੀ ਉਹਦਾ।
ਉਹ ਨਾ ਨਾ ਪੁੱਤ, ਇਹੋ ਜਿਹਾ ਕੰਮ ਨਾ ਕਰੀਂ ਕਿਤੇ, ਜਵਾਨ ਹੋਈ ਆ, ਐਵੇਂ ਹੱਥ ਨਹੀਂ ਚੁੱਕੀਦਾ ਹੁੰਦਾ। ਨਾਲੇ ਤੂੰ ਨਿੱਕਾ ਵਾ ਉਤੋਂ, ਤੇਰਾ ਤਾਂ ਫਰਜ਼ ਨਹੀਂ ਬਣਦਾ ਕੋਈ। ਪਿਓ ਸਮਝਾਵੇ ਬਹਿ ਕੇ, ਮਾਂ ਸਮਝਾਵੇ।
ਭੂਆ ਜਦੋਂ ਸਿਰ ਤੋਂ ਪਾਣੀ ਟੱਪਦਾ ਨਾ, ਫਿਰ ਸਾਰੇ ਕੰਮ ਕਰਨੇ ਪੈਂਦੇ ਹੁੰਦੇ ਆ।
ਉਹ ਕੋਈ ਗੱਲ ਨਹੀਂ ਪੁੱਤ, ਠੰਡਾ ਹੋ, ਬਹੁਤਾ ਤੱਤਾ ਨਾ ਵਗ, ਕੁਛ ਨਹੀਂ ਹੋ ਗਿਆ, ਸਭ ਕੁਝ ਠੀਕ ਹੋ ਜਾਣਾ ਵਾ। ਐਡੀ ਮਾੜੀ ਨੀ ਗੀ ਅਮਨ, ਚੱਲ ਕੋਈ ਨਹੀਂ, ਗਲਤੀ ਧੀ ਪੁੱਤ ਕੋ ਹੋਈ ਜਾਂਦੀ ਆ, ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣਾ ਸਾਰਾ ਕੁਛ, ਪਿਆਰ ਨਾਲ ਸਮਝਾਓ ਉਹਨੂੰ।
ਭੂਆ ਗਲਤੀ ਅਜੇ ਹੋਈ ਨੀ ਗੀ, ਗਲਤੀ ਅਜੇ ਹੋਣੀ ਓ। ਇਹ ਤੁਹਾਨੂੰ ਮੈਂ ਗੱਲ ਬਾਰ-ਬਾਰ ਕਹਿਣਾ ਸਾਰੇ ਟੱਬਰ ਨੂੰ ਵੀ ਬਹਿ ਕੇ ਤੇ ਕੋਈ ਨਿਚੋੜ ਕੱਢ ਲਓ ਇਹ ਗੱਲ ਦਾ। ਤੇ ਮੈਂ ਤੇ ਮਾਂ ਨੂੰ ਫਿਰ ਇੰਨੀ ਗੱਲ ਦੱਸਤੀ ਸੀ, ਮੈਂ ਕਿਹਾ ਜੇ ਕਿਤੇ ਚੰਡੀਗੜ੍ਹ ਵੜ ਗਈ ਤੇ ਮੈਂ ਕਿਹਾ ਤੁਸੀਂ ਹਿਸਾਬ ਲਾ ਲਿਓ ਫਿਰ, ਜਾਂ ਇਹ ਮੈਂ ਘਰੋਂ ਬਾਹਰ ਨਿਕਲ ਗਈ ਤੇ।
ਤੇ ਕੀ ਆਂਦੀ ਫਿਰ ਇਹ?
ਤੇ ਮੈਂ ਘਲਾਉਣੀ ਆ, ਇਹ ਆਉਂ ਕਰਨਾ ਜਾਉਂ ਕਰਨਾ, ਮੈਂ ਵੇਖੂੰਗਾ ਫਿਰ ਮੈਂ।
ਇਹੋ ਤੇ ਬੇੜਾ ਗਰਕ ਕਰਦੀਆਂ ਮਾਵਾਂ ਫਿਰ ਏਦਾਂ ਕਰ ਕਰਕੇ।
ਆਹੋ।
ਆਹੋ, ਇਹਨਾਂ ਨੀ ਵੀ ਪਿਆਰ ਨਾਲ ਸਮਝਾਵਾਂ ਉਹਨੂੰ ਮੈਂ।
ਤੇ ਤਾਂ ਤੁਹਾਨੂੰ ਮਾਨਾ ਵੀ ਦੋ ਕੁ ਦਿਨ ਅਜੇ ਹੌਸਲਾ ਕਰ ਲਓ, ਨਾ ਜਾਇਓ ਕਿਤੇ। ਫੇਰ ਆਓਗੇ ਭੱਜੇ ਉੱਥੋਂ, ਆਉਣ ਜਾਣ ਚ ਲੱਗੇ ਰਹਿਣਾ ਵਾ। ਇੱਥੇ ਹੋ ਕੇ ਤੇ ਗੱਲ ਮਿੰਟੋ ਮਿੰਟ ਸਮੇਟ ਲਾਂਗੇ।
ਚੱਲ ਕੋਈ ਨੀ ਪੁੱਤ, ਇੱਥੇ ਹੀ ਆ ਮੈਂ।
ਆਹੋ, ਤੁਸੀਂ ਫੁੱਫੜ ਨਾਲ ਗੱਲ ਕਰਿਓ, ਠੀਕ ਆ?
ਹਾਂ ਗੱਲ ਨੀ ਫੁੱਫੜ ਨਾਲ ਕਰਨੀ, ਇਹ ਤੇ ਬੜੀ ਸ਼ਰਮ ਵਾਲੀ ਗੱਲ ਵਾ, ਅਗਲਾ ਮੈਨੂੰ ਮਿਹਣਾ ਮਾਰੂਗਾ ਵੀ ਚੰਗੀ ਖਾਨਦਾਨੀ ਆ ਤੁਹਾਡੀ, ਤੂੰ ਰਹਿਣ ਦੇ ਗੱਲ ਟੱਕੀ।
ਪਰ ਭੂਆ ਮੇਰੇ ਢਿੱਡ 'ਚ ਗੱਲ ਨਹੀਂ ਖਲੋਣ ਡਈ, ਮੈਂ ਤੇਰੇ ਨਾਲ ਤਾਂ ਗੱਲ ਕੀਤੀ ਆ।
ਚੱਲ ਚੰਗਾ ਕੀਤਾ ਪੁੱਤ, ਮੈਨੂੰ ਵੀ ਗੱਲ ਦਾ ਪਤਾ ਲੱਗ ਗਿਆ। ਕੋਈ ਨੀ, ਉਹ ਤੇ ਰਿਸ਼ਤਾ ਸਾਡੇ ਹੱਥ ਵਿੱਚ ਹੀ ਆ, ਉਹ ਤੇ ਨਹੀਂ ਕਿਤੇ ਜਾਂਦਾ। ਤੇ ਬਾਕੀ ਇਹ ਆ ਕਿ ਤੂੰ ਆਪਣੇ ਡੈਡੀ ਨੂੰ ਮਨਾ ਲਾ, ਤੇ ਮੁੰਡਾ ਵੀ ਨਾ ਮੇਰੀ ਗਰੰਟੀ ਆ, ਬਹੁਤ ਚੰਗਾ ਮੁੰਡਾ ਵਾ ਪੁੱਤ, ਸਾਰੀ ਉਮਰ ਰਾਜ ਕਰੂਗੀ ਉੱਥੇ।
ਉਹ ਭੂਆ ਹਾਂ ਗੱਲਾਂ ਤੇ ਬਾਅਦ ਦੀਆਂ ਵਾ, ਰਾਜ ਕਰਨਾ ਨਹੀਂ ਕਰਨਾ, ਵਿਆਹ ਕਰਕੇ ਇਹਨੂੰ ਕੱਢੀਏ ਇੱਥੋਂ। ਠੀਕ ਹੈ ਨਾ? ਚੰਗੀ ਭਲੀ ਤੇ ਬੜੀ ਤੇ ਬੜੀ ਰਹੇ।
ਚੱਲ ਪੁੱਤ, ਬਹੁਤਾ ਕਾਹਲਾ ਨਾ ਪੈ, ਕੁਛ ਨਹੀਂ ਹੁੰਦਾ।
ਆਹੋ। ਆ ਜਾਓ ਅੰਦਰ ਚਲੀਏ।
ਚੱਲ ਮੈਂ ਆਉਣੀ ਆ।
ਆਹੋ।
ਹਾਏ ਹਾਏ, ਆ ਮੁੰਡੇ ਨੇ ਹੋਰ ਹੀ ਨਵੀਂ ਗੱਲ ਦੱਸਤੀ ਆ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਸਾਡਾ ਖੂਨ ਵੀ ਕਿਤੇ ਗਲਤੀ ਕਰ ਸਕਦਾ ਵਾ, ਪਰ ਪਤਾ ਨਹੀਂ ਨਾ ਹੁੰਦਾ ਮੱਤ ਤੇ ਪੜਦਾ ਪੈਣ ਲੱਗਿਆ। ਚੱਲ ਸੱਚਿਆ ਪਾਤਸ਼ਾਹ, ਮੇਰੀ ਭਤੀਜੀ ਦੀ ਮੱਤ ਬੁੱਧ ਚੰਗੀ ਰੱਖੀ ਤੇ ਸਭ ਕੁਝ ਵਧੀਆ ਹੀ ਰਵੇ। ਮੇਰਾ ਭਰਾ ਵਿਚਾਰਾ ਇੰਨਾ ਚੰਗਾ ਵਾ, ਉਹਨੇ ਤੇ ਹਵਕੇ ਨੇ ਮਰ ਜਾਣਾ ਵਾ। ਹਾਏ ਹਾਏ, ਵੇਖਾਂ ਜਾ ਕੇ।